ਜੀ ਸਾਰਿਆਂ ਨੂੰ, ਮੈਂ Gurnam Singh Mehsampuri। ਦੋਸਤੋ, ਅੱਜ ਮੈਂ ਬਰੈਂਪਟਨ ਸ਼ਹਿਰ ਦੇ ਵਿੱਚ UPWOOD Park ਦੇ ਵਿੱਚ ਬੈਠੇ ਆਪਾਂ ਤੇ ਇਹਦੇ ਵਿੱਚ ਹੁਣੇ Teeyan ਦਾ ਬੜਾ ਸ਼ਾਨਦਾਰ ਫੰਕਸ਼ਨ ਹੋ ਕੇ ਹਟਿਆ। ਸੋ ਮੈਂ ਜਿਹੜੇ ਮੁੱਖ ਪ੍ਰਬੰਧਕ ਆ ਸਾਡੇ, ਉਹਨਾਂ ਨੂੰ ਬੇਨਤੀ ਕਰਾਂਗਾ ਬੀਬੀ ਅਮਰਿਤ ਕੌਰ ਸੰਧੂ ਜੀ ਨੂੰ ਕਿ ਉਹਨਾਂ ਨੇ ਜਿਹੜਾ ਅੱਜ ਦਾ ਪ੍ਰੋਗਰਾਮ ਸੀ, ਇਹ ਕੀ ਹੋਇਆ ਔਰ ਕਿਸ ਢੰਗ ਦੇ ਨਾਲ ਹੋਇਆ?
ਆਪਣਾ ਇਹ Punjabi Culture ਹੈ ਜੀ।
ਜੀ।
ਆਪਾਂ ਇਹਨੂੰ ਸਾਂਭਣਾ ਚਾਹੁੰਦੇ ਆ।
ਜੀ।
ਠੀਕ ਆ, ਆਪਣੇ ਜਿਹੜੇ ਬੱਚੇ, ਆਪਾਂ ਇਹਨੂੰ ਕਲਚਰ ਦੇ ਨਾਲ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਆਪਾਂ ਆਪਣਾ ਇਹ ਕਲਚਰ ਹੈਗਾ ਆ।
ਜੀ ਜੀ ਬਿਲਕੁਲ ਬਿਲਕੁਲ ਰਾਈਟ।
ਤੇ ਆਪਾਂ ਠੀਕ ਆ, ਆਪਾਂ ਇੱਥੇ ਰਹਿੰਦੇ ਆ ਕੈਨੇਡਾ ਦੇ ਵਿੱਚ, ਗੋਰਿਆਂ ਵਰਗੇ ਬੱਚੇ ਬਣ ਰਹੇ ਸਾਡੇ, ਪਰ ਆਪਾਂ ਚਾਹੁੰਦੇ ਆ ਸਾਡੇ ਬੱਚੇ ਸਾਡੀ ਕਲਚਰ ਦੇ ਨਾਲ ਜੁੜੇ ਰਹਿਣ।
ਜੀ। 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 ਸੋ ਭੈਣ ਜੀ, ਮੈਂ ਦੇਖਿਆ ਵੀ ਬੜਾ ਸ਼ਾਨਦਾਰ ਬੀਬੀਆਂ ਨੇ ਗਿੱਧਾ ਪਾਇਆ, ਇਹਦੇ ਨਾਲ ਕੁਝ ਹੋਰ ਆਈਟਮਾਂ ਵੀ ਹੋਈਆਂ। ਮਾੜਾ ਜਿਹਾ ਇਹਨੂੰ ਐਕਸਪਲੇਨ ਕਰ ਦਿਓ ਵੀ ਕੀ ਕੀ ਆਪਾਂ ਅੱਜ ਕੀਤਾ।
ਅੱਜ ਆਪਾਂ ਗਿੱਧਾ ਕੀਤਾ ਬੱਚਿਆਂ ਦੇ ਨਾਲ, ਬੱਚਿਆਂ ਨੇ ਡਾਂਸ ਕੀਤਾ ਵੱਖਰਾ ਵੱਖਰਾ, ਹਿੰਦੀ 'ਚ ਵੀ ਕੀਤਾ, ਪੰਜਾਬੀ 'ਚ ਵੀ ਕੀਤਾ ਤੇ ਬੋਲੀਆਂ ਵੀ ਪਈਆਂ।
ਜੀ। ਜੀ।
ਤੇ ਤੁਸੀਂ ਤੁਹਾਡੇ ਸਾਹਮਣੇ ਬੱਚੇ ਸਾਰੇ ਕਿੰਨੇ ਸੋਹਣੇ ਸੋਹਣੇ ਬਣ ਕੇ ਆਏ ਸੀਗੇ, ਆਪਣੇ ਸੂਟ ਪਾ ਕੇ ਆਪਣੇ ਕਲਚਰ ਦੇ ਨਾਲ।
ਜੀ, ਬਹੁਤ ਸੋਹਣੇ, ਬਹੁਤ ਰਾਈਟ।
ਉਹਨਾਂ ਨੂੰ ਪਤਾ ਹੈ ਆਪਾਂ ਜੁਐਲਰੀ ਪਾਉਣੀ, ਇੱਦਾਂ ਕਰਨਾ।
ਸੋ ਦੋਸਤੋ, Punjabi Culture ਨੂੰ ਜਿਉਂਦਾ ਰੱਖਣ ਲਈ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
Yes.
ਸੋ ਮੈਂ ਦੇਖਿਆ ਇਹਦੇ ਨਾਲ ਨਾਲ ਬਹੁਤ ਫੰਨੀ ਆਈਟਮਾਂ ਜਿਹੜੀਆਂ ਮਿਊਜ਼ੀਕਲ ਚੇਅਰ ਰੇਸ ਔਰ ਹੋਰ ਕੁਝ ਰੱਸਾ ਕਸ਼ੀ ਦੀ ਆਈਟਮ ਵੀ ਹੋਈ ਹੈ ਬੱਚਿਆਂ ਦੀ, ਜੋ ਮੈਨੂੰ ਬੜਾ ਵਧੀਆ ਲੱਗਿਆ।
ਹਾਂ,
ਸੋ ਜਿਵੇਂ ਆਪਾਂ ਨੂੰ ਕਲਚਰਲ ਆਈਟਮਾਂ ਦੀ ਲੋੜ ਹੁੰਦੀ ਹੈ, ਇਦਾਂ ਫਿਜ਼ੀਕਲ ਐਕਸਰਸਾਈਜ਼ ਦੀ ਵੀ ਲੋੜ ਹੁੰਦੀ ਹੈ। ਸੋ ਰੱਸਾ ਕਸ਼ੀ ਜਿਹੜੀ ਬੜੀ ਸਾਡੀ ਪੁਰਾਣੀ ਔਰ ਟ੍ਰੈਡੀਸ਼ਨਲ ਆਈਟਮ ਆ, ਉਹ ਵੀ ਮੈਂ ਦੇਖੀ ਇੱਥੇ। ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਪ੍ਰਬੰਧਕਾਂ ਦਾ। ਤੇ
ਅਸੀਂ ਇਹਨੂੰ ਚਾਹੁੰਦੇ ਹਾਂ ਕਿ ਅਸੀਂ ਹੋਰ ਇਹਨੂੰ ਵੱਡਾ ਤੋਂ ਵੱਡਾ ਬਣਾਈਏ, ਹੋਰ ਵੀ ਆਪਣੇ ਨਾਲ ਸੁਸਾਇਟੀ ਜੁੜੇ, ਹੋਰ ਆਪਾਂ ਆਪ ਇਹਨੂੰ ਵਧਾ ਸਕੀਏ। ਹੋਰ ਐਕਟੀਵਿਟੀਜ਼ ਹੋ ਗਈਆਂ ਜਿਹੜੀ ਆਪਾਂ ਅੱਜ ਤਾਂ ਚਲੋ ਆਪਾਂ ਮਿਊਜ਼ੀਕਲ ਚੇਅਰਸ ਕਰਾਈਆਂ ਨੇ, ਰੱਸਾ ਖਿੱਚਣ ਕਰਾਇਆ ਆ ਆਪਾਂ, ਪਰ ਆਪਾਂ ਚਾਹੁੰਦੇ ਹਾਂ ਹੋਰ ਵੀ ਲੋਕੀ ਸਾਨੂੰ ਸੁਜੈਸਟ ਕਰਨ ਆਪਾਂ ਕੀ ਕਰਾ ਸਕਦੇ ਹਾਂ, ਇਹ ਚੀਜ਼ ਦੇ ਵਿੱਚ ਆਪਾਂ ਕੀ ਐਡ ਕਰ ਸਕਦੇ ਹਾਂ ਤਾਂ ਕਿ ਆਪਾਂ ਇਵੈਂਟ ਨੂੰ ਹੋਰ ਤੋਂ ਹੋਰ ਵਧੀਆ ਬਣਾ ਸਕੀਏ।
ਜੀ। ਸੋ ਬਹੁਤ ਬਹੁਤ ਧੰਨਵਾਦ ਪ੍ਰਬੰਧਕਾਂ ਦਾ, ਉਹਨਾਂ ਨੇ ਬੜਾ ਸੋਹਣਾ ਪ੍ਰਬੰਧ ਕੀਤਾ, ਖਾਣ ਪੀਣ ਦਾ ਬੜਾ ਸੋਹਣਾ ਇੰਤਜ਼ਾਮ ਕੀਤਾ ਔਰ ਉਹਦੇ ਨਾਲ ਜੋ ਗਿੱਧੇ ਭੰਗੜੇ ਦੀਆਂ ਆਈਟਮਾਂ ਹੁੰਦੀਆਂ, ਬਹੁਤ ਹੀ ਸ਼ਾਨਦਾਰ ਆਈਟਮਾਂ ਹੋਈਆਂ। ਸੋ ਮੈਂ ਸਾਰੇ ਪ੍ਰਬੰਧਕਾਂ ਦਾ ਔਰ ਸਾਡੀਆਂ ਬੀਬੀਆਂ ਭੈਣਾਂ ਦਾ ਬਹੁਤ ਧੰਨਵਾਦ ਕਰਦਾ। Thank you very
Thank you
Thank you so much.
much.
thank you ਜੀ, thank you.
ਮੈਂ ਕੁੜੀ ਹਾਂ ਦੇਸ਼ ਪੰਜਾਬ ਦੀ, ਮੈਂ ਕੁੜੀ ਹਾਂ ਦੇਸ਼ ਪੰਜਾਬ ਦੀ, ਮੇਰੀ ਰੀਸ ਕਰੂਗਾ ਕੌਣ? ਮੇਰਾ ਕੱਦ ਸਰੋਂ ਦੇ ਵਾਂਗਰਾਂ, ਮੇਰੀ ਬੋਰਾਂ ਵਰਗੀ ਧੌਣ। ਜਦ ਨੱਚਾਂ ਧਰਤੀ ਹਿੱਲਦੀ, ਜਦ ਨੱਚਾਂ ਧਰਤੀ ਹਿੱਲਦੀ, ਜਦ ਹੱਸਾਂ ਵਰਦਾ ਸੌਣ, ਜਦ ਹੱਸਾਂ ਵਰਦਾ ਸੌਣ। ਤੇ ਹੁਣ ਮੈਂ
ਤੇ ਪੰਜਾਬ ਘੁਮਾ ਦੇ ਹਾਣੀਆਂ ਵੇ, ਮੈਨੂੰ ਗੱਡੀ ਤੇ ਪੰਜਾਬ ਘੁਮਾ ਦੇ ਹਾਣੀਆਂ।
ਨੀ ਗੱਲ ਸੁਣ ਹੁਸਨ ਦੀਏ ਸਰਕਾਰੇ, ਹੌਲੀ ਆਪ ਤੂੰ ਨਖਰੇ ਮਾਰੇ। ਨੀ ਗੱਲ ਸੁਣ ਹੁਸਨ ਦੀਏ ਸਰਕਾਰੇ, ਹੌਲੀ ਆਪ ਤੂੰ ਨਖਰੇ ਮਾਰੇ। ਸਾਡੀ ਕਾਹਦੀ ਐ ਸਰਦਾਰੀ, ਜੇ ਤੇਰੀ ਰਹਿ ਗਈ ਰੀਝ ਕੁਆਰੀ। ਤੈਨੂੰ ਸੋਨੇ ਵਿੱਚ ਸਾਰੀ ਹੀ ਮੜਾ ਦੂੰ ਗੋਰੀਏ, ਓਏ ਤੈਨੂੰ ਸੋਨੇ ਵਿੱਚ ਸਾਰੀ ਹੀ ਮੜਾ ਦੂੰ ਗੋਰੀਏ। ਨੀ ਤੇਰਾ ਕੱਲਾ ਕੱਲਾ ਸ਼ੌਂਕ ਮੈਂ ਪੁਗਾ ਦੂੰ ਗੋਰੀਏ, ਨੀ ਤੇਰਾ ਕੱਲਾ ਕੱਲਾ ਸ਼ੌਂਕ ਮੈਂ ਪੁਗਾ ਦੂੰ ਗੋਰੀਏ।
ਸੂਹੀ ਲੈ ਕੇ ਇੱਕ ਫੁਲਕਾਰੀ, ਲੈ ਕੇ ਲਾਉਂਦੀ ਫਿਰਾਂ ਉਡਾਰੀ। ਉਹ ਸੂਹੀ ਲੈ ਕੇ ਇੱਕ ਫੁਲਕਾਰੀ, ਲੈ ਕੇ ਲਾਉਂਦੀ ਫਿਰਾਂ ਉਡਾਰੀ। ਸੁਰਮਾ ਮੰਗਦੀ ਅੱਖ ਮਸਤਾਨੀ ਵੇ ਮੁੰਡਿਆ, ਲੈ ਦੇ ਸੁਰਮੇ ਦਾਨੀ। ਮਹਿੰਦੀ ਗੋਰਿਆਂ ਹੱਥਾਂ ਤੇ ਲਵਾ ਦੇ ਹਾਣੀਆਂ, ਮਹਿੰਦੀ ਗੋਰਿਆਂ ਹੱਥਾਂ ਤੇ ਲਵਾ ਦੇ ਹਾਣੀਆਂ ਵੇ, ਮੈਨੂੰ ਗੱਡੀ ਤੇ ਪੰਜਾਬ ਘੁਮਾ ਦੇ ਹਾਣੀਆਂ ਵੇ, ਮੈਨੂੰ ਗੱਡੀ ਤੇ ਪੰਜਾਬ ਘੁਮਾ ਦੇ ਹਾਣੀਆਂ।
ਖੇਤਾਂ ਦੇ ਵਿੱਚ ਬੰਨੇ ਬੰਨੇ ਚੂਪਦੀ ਫਿਰੀਂ ਸੋਹਣੀਏ ਗੰਨੇ। ਖੇਤਾਂ ਦੇ ਵਿੱਚ ਬੰਨੇ ਬੰਨੇ ਚੂਪਦੀ ਫਿਰੀਂ ਸੋਹਣੀਏ ਗੰਨੇ। ਸੈਰ ਮੈਂ ਖੇਤਾਂ ਦੀ ਕਰਵਾ ਦੂੰ, ਨੀ ਭੰਨ ਕੇ ਛੱਲੀਆਂ ਆਪ ਖਵਾ ਦੂੰ। ਓਏ ਤੇਰਾ ਤੂਤਾਂ ਥੱਲੇ ਆਪ ਮੰਜਾ ਡਾਹ ਦੂੰ ਸੋਹਣੀਏ, ਨੀ ਤੇਰਾ ਤੂਤਾਂ ਥੱਲੇ ਆਪ ਮੰਜਾ ਡਾਹ ਦੂੰ ਸੋਹਣੀਏ, ਨੀ ਤੇਰਾ ਕੱਲਾ ਕੱਲਾ ਸ਼ੌਂਕ ਮੈਂ ਪੁਗਾ ਦੂੰ ਗੋਰੀਏ, ਨੀ ਤੇਰਾ
ਗੱਡੀ ਤੇ ਪੰਜਾਬ ਘੁਮਾ ਦੇ ਹਾਣੀਆਂ।
ਕੱਲਾ ਕੱਲਾ ਸ਼ੌਂਕ ਮੈਂ ਪੁਗਾ ਦੂੰ ਗੋਰੀਏ।
ਮੈਨੂੰ ਪਾਉਣ ਨਾ ਦੇਵੇ ਮੇਰੀ ਸੱਸ ਬੜੀ ਕਪੱਤ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਗੁੱਸੇ ਜਾ ਰਾਜੀ ਵੇ ਤੇਰੀ ਸੱਸ ਨੀਆਂ, ਮੁੰਡਿਆ ਗੁੱਸੇ ਹੋ ਰਾਜੀ ਵੇ ਤੇਰੀ ਸੱਸ ਖੜਕਾਉਣੀ ਆ।
ਤੇ ਨਿੰਦਣਾ ਪਾਣੀ ਨੇ ਪੁਲ ਹੇਠ ਦੀ ਲੰਘਣਾ। ਨੋਹੇ ਨੀ ਮੈਨੂੰ ਛੱਡ ਦੇ ਨਿੰਦਣਾ, ਪਾਣੀ ਨੇ ਪੁਲ ਹੇਠ ਦੀ ਲੰਘਣਾ। ਟੋਰ ਸ਼ਕੀਨੀ ਲਾਈ ਸੀ, ਤੇਰੇ ਨਾਲੋਂ ਸੋਹਣੀ ਸੀ ਜਦ ਮੈਂ ਮਕਲਾਵੇ ਆਈ ਸੀ। ਤੇਰੇ ਨਾਲੋਂ ਸੋਹਣੀ ਸੀ ਜਦ ਮੈਂ ਮਕਲਾਵੇ ਆਈ ਸੀ। ਤੇਰੇ
ਨੱਚਣਾ ਗਾਉਣ ਦੀ ਗਾਉਣਾ ਜਾਣਦੀ, ਨੱਚਣਾ ਜਾਣਦੀ ਮੈਂ ਨਾ ਗਿੱਧੇ ਚੋਂ ਹਾਰੀ। ਬਈ ਉਧਰੋਂ ਰੁਮਾਲ ਹਿੱਲਿਆ, ਮੇਰੀ ਗਿੱਧੇ 'ਚ ਉੱਡੇ ਫੁਲਕਾਰੀ। ਬਈ ਉਧਰੋਂ ਰੁਮਾਲ ਹਿੱਲਿਆ, ਮੇਰੀ ਗਿੱਧੇ 'ਚ ਉੱਡੇ ਫੁਲਕਾਰੀ। ਬਈ ਉਧਰੋਂ ਰੁਮਾਲ ਹਿੱਲਿਆ। ਕਦੇ ਹੱਸ ਵੇ ਮਣਾ, ਕਦੇ ਰੋਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ, ਫੇਰ ਵੇ ਮਣਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਣਾ। ਵੇ ਮੈਂ ਟਿੱਚ ਨਾ ਜਾਣਦੀ ਤੇਰੇ ਜਿਹੇ ਨੂੰ, ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਨਲਕੇ ਤੋਂ ਡਰਦਾ ਨੀ, ਡਰਦਾ ਮੇਰੇ ਦਬਕੇ ਤੋਂ, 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 ਡਰਦਾ ਨੀ, ਡਰਦਾ ਮੇਰੇ ਦਬਕੇ ਤੋਂ। ਆਣਾ ਜਾਵੇ ਵੇ ਕੀ ਹੋ ਗਿਆ ਪਰਾਂ ਨੂੰ, ਉੱਡਿਆ ਨਾ ਜਾਵੇ ਵੇ ਕੀ ਹੋ ਗਿਆ ਪਰਾਂ ਨੂੰ, ਉੱਡਿਆ ਨਾ ਜਾਵੇ ਵੇ ਕੀ ਹੋ ਗਿਆ ਪਰਾਂ ਨੂੰ।
ਆਓ ਨੀ ਸਹੇਲੀਓ, ਆਓ ਨੀ ਭੈਣੋ, ਆਓ ਨੀ ਸਹੇਲੀਏ, ਆਪਾਂ ਗਿੱਧਾ ਪਾਈਏ ਵਿੱਚ ਨੀ ਕੈਨੇਡਾ ਦੇ, ਆਪਾਂ ਤੀਆਂ ਲਾਈਏ ਵਿੱਚ ਨੀ ਕੈਨੇਡਾ ਦੇ।
ਨੱਚਾਂ ਨੀ ਮੈਂ ਨੱਚੇ ਬਿਨਾਂ ਥੱਕਾਂ ਨੀ ਮੈਂ ਨੱਚਾਂ ਨੱਚਾਂ
ਨਾਲ ਸਪੋਰਟ ਕਰੋ, ਨਾਲ ਨਾਲ ਸਪੋਰਟ ਕਰੋ,
ਬਿਨਾਂ ਥੱਕਾਂ ਦੇਵਾਂ ਕਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ।
ਬੋਲੋ ਨਾਲ।
ਹੁਣ ਬਣੀਆਂ ਇੱਕ ਸਾਲ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਲ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਲ ਜੋੜੀਆਂ, ਹੁਣ ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ।
ਦੋ ਵੱਜਦਾ ਵੇ ਰਾਂਝਣਾ ਚੋਰ ਮਿਲਦੀ ਮੋਰੀ, ਚੱਲ ਮੇਲੇ ਚੱਲੀਏ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ, ਚੱਲ ਮੇਲੇ ਚੱਲੀਏ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ, ਚੱਲ ਵਿਆਹ ਕਰਵਾਈਏ ਵੇ ਰਾਂਝਣਾ ਲੱਗਿਆ ਚੋਰੀ ਚੋਰੀ, ਚੱਲ ਵਿਆਹ ਕਰਵਾਈਏ ਵੇ ਰਾਂਝਣਾ ਲੱਗਿਆ ਉਹ ਤੇਰਾ ਜੋੜ।
ਖਿੱਚੋ ਖਿੱਚੋ ਖਿੱਚੋ, ਜ਼ੋਰ ਨਾਲ ਖਿੱਚੋ, ਖਿੱਚੋ ਖਿੱਚੋ ਖਿੱਚੋ। Good good good. ਕੋਈ ਨਹੀਂ ਕੋਈ ਨਹੀਂ, ਠੀਕ, ਫਨ ਨਹੀਂ ਕਰਨਾ।
ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਆ। ਤੇਰੀਆਂ ਅੱਖਾਂ ਕੀ ਦੱਸਾਂ ਨੀ, ਤੇਰੀਆਂ ਇੰਨੀਆਂ ਸੋਹਣੀਆਂ ਅੱਖਾਂ, ਅੱਖਾਂ ਵੇਖਣਾ ਚਾਹੁੰਦੇ ਲੱਖਾਂ ਨੀ, ਅੱਖਾਂ ਕਿਉਂ ਛੁਪਾਉਂਦੀਆਂ, ਅੱਖਾਂ ਕਿਉਂ ਛੁਪਾਉਂਦੀਆਂ? ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਆ।
ਪਿੱਛੇ।
ਪਿੱਛੇ ਨਹੀਂ ਹੋਣਾ, ਪਿੱਛੇ ਨਹੀਂ ਹੋਣਾ।